ਦੋਸਤੋ, Aaj Tak Aamne Saamne ਦੇਖ ਰਹੇ ਸਾਰੇ ਦਰਸ਼ਕਾਂ ਨੂੰ ਇੱਕ ਵਾਰੀ ਐਸਕੇ ਸਕਸੈਨਾ ਫਿਰ ਤੋਂ ਪਿਆਰ ਭਰਾ ਨਮਸਕਾਰ। ਆਖਿਰਕਾਰ ਚਰਨਜੀਤ ਸਿੰਘ ਚੰਨੀ ਨੇ, ਐਮਪੀ ਨੇ ऐसा क्या बोल दिया कि सुशील कुमार रिंकू को बीजेपी की टीम के साथ सर्किट हाउस में प्रेस कॉन्फ्रेंस के द्वारा कुछ करने पड़े खुलासे। इसके बारे में चर्चा हुई, नशे को लेकर भी चर्चा हुई कि आखिर नशा खत्म कैसे होगा, इसमें क्या पुलिस प्रशासन कामयाब है नशा खत्म करने में या ना नाकाम है। आइए सुशील कुमार रिंकू की बात सुनते हैं, वीडियो द्वारा देखते हैं कि सुशील कुमार रिंकू ने आखिरकार चरणजीत चन्नी के बारे में क्या कहा और नशा खत्म को कैसे होगा इसके बारे में क्या कहा। कैमरामैन के साथ मैं आपका अपना एसके सक्सेना, Aaj Tak Aamne Saamne, Jalandhar से।
ਚੈਨਲਸ ਤੋਂ, ਪੋਰਟਲਸ ਤੋਂ ਔਰ ਵੱਖ-ਵੱਖ ਨਿਊਜ਼ਪੇਪਰਸ ਤੋਂ ਆਏ ਹੋਏ ਸਾਰੇ ਹੀ ਪੱਤਰਕਾਰ ਸਾਥੀ, ਤੁਹਾਡਾ ਸਾਰਿਆਂ ਦਾ ਮੈਂ ਇੱਥੇ ਆਉਣ ਤੇ ਆਪਣੇ ਵੱਲੋਂ ਔਰ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸੁਸ਼ੀਲ ਸ਼ਰਮਾ ਜੀ, ਪੂਰਵ ਵਿਧਾਇਕ ਸ਼ੀਤਲ ਅੰਗੁਰਾਲ ਜੀ, ਜ਼ਿਲ੍ਹੇ ਦੇ ਮਹਾਮੰਤਰੀ ਅਸ਼ੋਕ ਸਰੀਨ ਹਿੱਕੀ ਜੀ ਔਰ ਸਮੁੱਚੇ ਸਾਥੀ ਜਿੰਨੇ ਵਿਰਾਜਮਾਨ ਹੈ, ਭਾਰਦਵਾਜ ਸਾਹਿਬ, ਗੋਲਡੀ ਜੀ, ਦਰਸ਼ਨ ਭਗਤ ਜੀ, ਸਾਰਿਆਂ ਵੱਲੋਂ ਮੈਂ ਤੁਹਾਡਾ ਇੱਥੇ ਆਉਣ ਤੇ ਸਵਾਗਤ ਵੀ ਕਰਦਾ ਔਰ ਧੰਨਵਾਦ ਵੀ ਕਰਦਾ, ਕਿਉਂਕਿ ਸੱਚ ਔਰ ਹੱਕ ਦੀ ਜਿਹੜੀ ਆਵਾਜ਼ ਹੈ, ਸਾਡਾ ਡੈਮੋਕ੍ਰੇਸੀ ਦਾ ਜਿਹੜਾ ਚੌਥਾ ਪਿੱਲਰ ਹੈ, ਇਹਦੇ ਰਾਹੀਂ ਸਾਰੀ ਜਨਤਾ ਤੱਕ ਸੱਚ ਕੀ ਹੈ ਇਹ ਤੁਹਾਡੇ ਰਾਹੀਂ ਸਾਰੀ ਜਨਤਾ ਤੱਕ ਪਹੁੰਚਦਾ ਹੈ। ਔਰ ਤੁਸੀਂ ਬਹੁਤ ਬਹਾਦਰੀ ਦੇ ਨਾਲ ਹਮੇਸ਼ਾ ਕੰਮ ਕਰਦੇ ਹੋ। ਬੜੇ ਮਾੜਾ ਦੌਰ ਵੀ ਆਇਆ, ਕੋਵਿਡ ਦੇ ਵਿੱਚ ਵੀ ਤੁਸੀਂ ਇੱਕ ਵਾਰੀਅਰਸ ਦੀ ਤਰ੍ਹਾਂ, ਸੋਲਜਰ ਦੀ ਤਰ੍ਹਾਂ ਤੁਸੀਂ ਕੰਮ ਕਰਦੇ ਰਹੇ। ਸੋ ਅੱਜ ਦੀ ਜਿਹੜੀ ਇਹ ਵਿਸ਼ੇਸ਼ ਜਿਹੜੀ ਪ੍ਰੈਸ ਵਾਰਤਾ, ਇਹਦੇ ਵਿੱਚ ਜੋ ਪਾਰਲੀਮੈਂਟ ਦੀ ਉਸ ਜਿਹੜਾ ਪਵਿੱਤਰ ਸਦਨ ਹੈ, ਉਹਦੇ ਵਿੱਚ ਜਿਹੜੀ ਗੱਲਬਾਤ ਹੋਈ, ਕੋਈ ਵੀ ਕੈਂਡੀਡੇਟ ਹੈ, ਚਾਹੇ ਉਹ ਵਿਧਾਨ ਸਭਾ ਦਾ ਮੈਂਬਰ ਹੋਵੇ, ਚਾਹੇ ਉਹ ਪਾਰਲੀਮੈਂਟ ਦਾ ਸਦੱਸਿਆ ਹੋਵੇ, ਉਹ ਇੱਕ ਸੰਵਿਧਾਨਿਕ ਪੋਸਟ ਤੇ ਹੁੰਦਾ ਔਰ ਕਿਸੇ ਤਰ੍ਹਾਂ ਦੀ ਵੀ ਬਿਆਨਬਾਜ਼ੀ, ਖਾਸ ਕਰਕੇ ਪਾਰਲੀਮੈਂਟ ਦੇ ਵਿੱਚ ਪੂਰਾ ਦੇਸ਼ ਲਾਈਵ ਦੇਖ ਰਿਹਾ ਹੁੰਦਾ, ਤਾਂ ਉਹਦੇ ਵਿੱਚ ਸੱਚ ਬੋਲਣਾ, ਸੱਚੀ ਗੱਲ ਕਰਨੀ ਹਰ ਇੱਕ ਦਾ ਜਿਹੜਾ ਅਖਲਾਕੀ ਫਰਜ਼ ਬਣਦਾ। ਔਰ ਪਿਛਲੇ ਦਿਨੀ ਜਿਹੜਾ ਪਾਰਲੀਮੈਂਟ ਦੇ ਵਿੱਚ ਬਜਟ ਸੈਸ਼ਨ ਹੋਇਆ, ਉਸ ਸੈਸ਼ਨ ਦੇ ਵਿੱਚ ਸਾਡੇ ਜਲੰਧਰ ਤੋਂ ਚੁਣੇ ਹੋਏ ਜਿਹੜੇ ਮੈਂਬਰ ਪਾਰਲੀਮੈਂਟ, ਜਿਹੜੇ ਕਿ ਸੂਬੇ ਦੇ ਮੁੱਖ ਮੰਤਰੀ ਵੀ ਰਹੇ ਆ, ਉਹਨਾਂ ਨੇ ਕੁਝ ਗੱਲਾਂ ਜਿਹੜੀਆਂ, ਮੈਂ ਉਹਨਾਂ ਦੀ ਸਪੀਚ ਹੈ ਜਿਹੜੀ ਉਹ ਸੁਣ ਰਿਹਾ ਸੀ, ਮੇਰੇ ਮਨ ਨੂੰ ਬੜੀ ਠੇਸ ਲੱਗੀ ਕਿ ਲੋਕਾਂ ਨੇ ਬਹੁਤ ਚਾਵਾਂ ਦੇ ਨਾਲ ਇੱਥੋਂ ਮੈਂਬਰ ਚੁਣ ਕੇ ਪਾਰਲੀਮੈਂਟ ਦੇ ਵਿੱਚ ਭੇਜਿਆ ਸੀ ਕਿ ਜਿੱਥੇ ਜਲੰਧਰ ਦੀ ਆਵਾਜ਼ ਜਿਹੜੀ ਆ ਪਾਰਲੀਮੈਂਟ ਦੇ ਵਿੱਚ ਗੂੰਜੇਗੀ। ਜਲੰਧਰ ਦੇ ਬਹੁਤ ਮਸਲੇ ਆ, ਚਾਹੇ ਉਹ ਨੈਸ਼ਨਲ ਹਾਈਵੇ ਦੇ ਨਾਲ ਮੁਤੱਲਕ ਰੱਖਦੇ ਹੋਣ, ਚਾਹੇ ਉਹ ਰੇਲਵੇ ਦੇ ਨਾਲ ਮੁਤੱਲਕ ਰੱਖਦੇ ਹੋਣ, ਚਾਹੇ ਕੇਂਦਰ ਦੇ ਜਿਹੜੇ ਦੂਸਰੇ ਡਿਪਾਰਟਮੈਂਟ ਹੈ ਉਹਨਾਂ ਦੇ ਨਾਲ ਜਲੰਧਰ ਦੇ ਬਹੁਤ ਮਸਲੇ ਆ ਜਿਨ੍ਹਾਂ ਦੀ ਗੱਲ ਕਰਨੀ ਹੈ ਬੜੀ ਜ਼ਰੂਰੀ ਹੈ, ਚਾਹੇ ਉਹ ਏਅਰਪੋਰਟ ਹੈ। ਸੋ ਚਰਨਜੀਤ ਸਿੰਘ ਚੰਨੀ ਦੀ ਮੈਂ ਸਪੀਚ ਸੁਣ ਰਿਹਾ ਸੀ। ਸਭ ਤੋਂ ਪਹਿਲਾਂ ਉਹਨਾਂ ਨੇ ਇਹ ਗੱਲ ਕੀਤੀ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਹਿੰਦੂਆਂ ਦੀ ਪਾਰਟੀ ਹੈ। ਔਰ ਪਹਿਲੀ ਗੱਲ ਮੈਂ ਚੰਨੀ ਸਾਹਿਬ ਨੂੰ ਇਹ ਦੱਸਣਾ ਚਾਹੁੰਦਾ ਕਿ ਇਹ ਇਹਦੇ 'ਚ ਸਾਰੇ ਧਰਮ, ਸਰਵ ਧਰਮ ਪਾਰਟੀ ਹੈ। ਇਹਦੇ 'ਚ ਕੋਈ ਜਿਹੜੀ ਹੈ ਇਹ ਵਿਸ਼ੇਸ਼ ਧਰਮ ਦੀ ਪਾਰਟੀ ਨਹੀਂ ਹੈ। ਔਰ ਕੁੰਭ ਦੇ ਵਿੱਚ ਜਿਹੜੇ ਲੋਕ ਕਹਿੰਦੇ ਆ ਜੀ ਜਿਨ੍ਹਾਂ ਦੀ ਭਗਦੜ ਦੇ ਵਿੱਚ ਮੌਤ ਹੋਈ, ਪਾਰਟੀ ਦਾ ਫਰਜ਼ ਬਣਦਾ, ਸਰਕਾਰ ਦਾ ਫਰਜ਼ ਬਣਦਾ ਕਿ ਉਹਨਾਂ ਨੂੰ ਸ਼ਰਧਾਂਜਲੀ ਹੈ ਜਿਹੜੀ ਦਿੱਤੀ ਜਾਵੇ। ਸਰਦਾਰ ਚਰਨਜੀਤ ਸਿੰਘ ਚੰਨੀ ਜਿਹੜੇ ਕਿ ਅਕਸਰ ਆਪਣੀਆਂ ਜਿਹੜੀਆਂ ਉਹ ਹਰਕਤਾਂ ਨੂੰ ਲੈ ਕੇ ਹਮੇਸ਼ਾ ਚਰਚਾ ਦੇ ਵਿੱਚ ਰਹੇ ਪੂਰਬ ਦੇ ਵਿੱਚ, ਚਾਹੇ ਉਹ ਮੰਜੇ ਬੁਣਨ ਵਾਲੀ ਗੱਲ ਹੋਵੇ, ਚਾਹੇ ਉਹ ਟੈਂਟ ਲਾਉਣ ਵਾਲੀ ਗੱਲ ਹੋਵੇ, ਚਾਹੇ ਉਹ ਬੱਕਰੀਆਂ ਚੋਣ ਵਾਲੀ ਗੱਲ ਹੋਵੇ, ਮੈਨੂੰ ਲੱਗਦਾ ਹੈ ਕਿ ਚੰਨੀ ਸਾਹਿਬ ਜਿਹੜੇ ਹੈ ਉਹ ਮੁੱਖ ਮੰਤਰੀ ਰਹਿ ਗਏ, ਇਸ ਵੇਲੇ ਉਹ ਮੈਂਬਰ ਪਾਰਲੀਮੈਂਟ ਹੈ, ਬੜੀ ਜ਼ਿੰਮੇਵਾਰ ਪੋਸਟ ਦੇ ਉੱਤੇ ਹੈ। ਉਹਨਾਂ ਨੂੰ ਇਸ ਗੱਲ ਦਾ ਕੋਈ ਇਲਮ ਨਹੀਂ ਸੀ ਕਿ ਜਿਹੜੇ ਲੋਕ ਭਗਦੜ ਦੇ ਵਿੱਚ, ਕੁੰਭ ਦੇ ਵਿੱਚ ਜਿਨ੍ਹਾਂ ਦੀ ਉੱਥੇ ਮੌਤ ਹੋਈ ਹੈ, ਉਹਨਾਂ ਨੂੰ ਆਲਰੇਡੀ ਹੈ ਪਾਰਲੀਮੈਂਟ ਨੇ ਜਿਹੜੀ ਸ਼ਰਧਾਂਜਲੀ ਦੇ ਦਿੱਤੀ ਸੀ। ਔਰ ਸ਼ਾਇਦ ਉਹਨਾਂ ਦਾ ਖਿਆਲ ਹਜੇ ਉਹ ਜਿਹੜੀਆਂ ਉਹਨਾਂ ਦੀਆਂ ਕੋਈ ਪੁਰਾਣੀਆਂ ਆਦਤਾਂ ਜਿਹੜੀਆਂ ਉਹ ਬਾਰ-ਬਾਰ ਦੱਸਦੇ ਰਹੇ ਪੰਜਾਬ ਦੇ ਲੋਕਾਂ ਨੂੰ, ਇੱਕ ਸਧਾਰਨ ਇਨਸਾਨ ਹੋਣ ਦਾ ਸਬੂਤ ਪੇਸ਼ ਕਰਦੇ ਰਹੇ, ਮੈਨੂੰ ਲੱਗਦਾ ਕਿ ਹਜੇ ਉਹ ਆਪਣੀਆਂ ਉਹਨਾਂ ਆਦਤਾਂ ਤੋਂ ਬਾਹਰ ਨਹੀਂ ਨਿਕਲੇ। ਔਰ ਅੱਜ ਜਲੰਧਰ ਦੇ ਵਿੱਚ ਉਹਨਾਂ ਨੂੰ ਲੋਕ ਜਿਹੜੇ ਹੈ ਪਾਰਟ ਟਾਈਮ ਮੈਂਬਰ ਪਾਰਲੀਮੈਂਟ ਉਹ ਕਹਿ ਕੇ ਸੰਬੋਧਨ ਕਰਦੇ ਆ, ਕਿਉਂਕਿ ਜਦੋਂ ਉਹਨਾਂ ਦੇ ਆਪਣੇ ਜ਼ਿੰਦਗੀ ਦੇ, ਨਿੱਜੀ ਜ਼ਿੰਦਗੀ ਦੇ ਸਾਰੇ ਕੰਮਕਾਜ ਮੁੱਕ ਜਾਂਦੇ ਆ, ਖਤਮ ਹੋ ਜਾਂਦੇ ਆ, ਉਹਨਾਂ ਨੂੰ ਵਿਹਲ ਮਿਲਦੀ ਹੈ, ਫਿਰ ਕਿਤੇ ਆ ਕੇ ਜਲੰਧਰ ਦੀ ਸਾਰ ਲੈਂਦੇ ਆ। ਇੱਥੇ ਮੈਨੂੰ ਕਈ ਕਾਂਗਰਸੀ ਵੀਰ ਹੈ, ਉਹਨਾਂ ਦੇ ਅਸੀਂ ਦੁੱਖ ਸੁੱਖ ਦੇ ਵਿੱਚ ਸ਼ਾਮਲ ਹੁੰਨੇ ਆ। ਕਈਆਂ ਦੇ ਅਫਸੋਸ ਵੀ ਹੋਏ, ਕਈਆਂ ਦੇ ਖੁਸ਼ੀਆਂ ਵੀ ਹੋਈਆਂ। ਮੈਂ ਤਾਂ ਕਿਤੇ ਮੌਜੂਦਾ ਮੈਂਬਰ ਪਾਰਲੀਮੈਂਟ ਸਾਹਿਬ ਨੂੰ ਉੱਥੇ ਮੌਕੇ ਤੇ ਕਿਤੇ ਦੇਖਿਆ ਨਹੀਂ। ਜਲੰਧਰ ਦੇ ਵਿੱਚ ਇੱਥੇ ਇੱਕ ਗੱਲ ਬੜੀ ਪੋਸਟਰ ਲਗਾ ਕੇ ਉਦੋਂ ਕਹੀ ਗਈ ਸੀ ਕਿ ਜਲੰਧਰ ਦੇ ਵਿੱਚ ਜਾਂ ਚੰਨੀ ਰਹੂਗਾ ਜਾਂ ਚਿੱਟਾ ਰਹੂਗਾ। ਬੜਾ ਪ੍ਰਚਾਰਿਤ ਕੀਤਾ ਗਿਆ ਅੱਜ ਤੋਂ ਸੱਤ ਮਹੀਨੇ ਪਹਿਲਾਂ ਇਸ ਗੱਲ ਨੂੰ। ਅੱਜ ਇੰਨੀਆਂ ਮੌਤਾਂ ਜਲੰਧਰ ਦੇ ਵਿੱਚ ਹੋਈਆਂ, ਚਿੱਟਾ ਜਿਹੜਾ ਅੱਗੇ ਨਾਲੋਂ ਵੀ ਵੱਧ ਵਿਕ ਰਿਹਾ। ਪਰਸੋਂ ਹੀ ਅਸੀਂ ਜਿਹੜਾ ਬਸਤੀ ਪੀਰਦਾਦ ਇਲਾਕੇ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋਈ, ਤਾਂ ਅਸੀਂ ਸਾਰੇ ਲੋਕ, ਸ਼ੀਤਲ ਅੰਗੁਰਾਲ ਵੀ ਜਿਹੜੇ ਮੌਕੇ ਤੇ ਸਨ, ਤਾਂ ਉੱਥੇ ਪਰਿਵਾਰ ਦੇ ਨਾਲ ਜਿਹੜਾ ਜਾ ਕੇ ਅਫਸੋਸ ਦੇ ਉੱਤੇ ਬੈਠੇ। ਸਾਨੂੰ ਕਿਤੇ ਚੰਨੀ ਸਾਹਿਬ ਦੀ ਹਾਜ਼ਰੀ ਹੈ ਜਿਹੜੀ ਉਹ ਜਲੰਧਰ ਦੇ ਵਿੱਚ ਨਜ਼ਰ ਨਹੀਂ ਆ ਰਹੀ। ਜਲੰਧਰ ਦੇ ਇੰਨੇ ਮਾਮਲੇ ਆ ਕੇਂਦਰ 'ਚ ਚੁੱਕਣ ਵਾਲੇ, ਕੋਈ ਜਲੰਧਰ ਦੀ ਗੱਲ ਨਹੀਂ ਹੋ ਰਹੀ। ਹਾਂ, ਇੱਕ ਝੂਠ ਹੈ ਜਿਹੜਾ ਉਹਨਾਂ ਨੇ ਪਰਸੋਂ ਆਪਣੇ ਸੰਬੋਧਨ ਦੇ ਵਿੱਚ ਜ਼ਰੂਰ ਬੋਲਿਆ। ਉਹਨਾਂ ਨੇ ਕਿਹਾ ਕਿ ਮੈਂ ਜਿਹੜੀ ਕੌਂਸਟੀਚੁਐਂਸੀ ਤੋਂ ਆਨਾ ਜਲੰਧਰ, ਉਸ ਕੌਂਸਟੀਚੁਐਂਸੀ ਦੇ ਵਿੱਚ ਡੇਰਾ ਬੱਲਾ, ਜਿਹਦਾ ਟਰਸਟ ਸ਼੍ਰੀ ਗੁਰੂ ਰਵਿਦਾਸ ਜਨਮ ਸਥਾਨ ਪਬਲਿਕ ਚੈਰੀਟੇਬਲ ਟਰਸਟ ਹੈ ਜਿਹੜਾ, ਜਿਹਦਾ ਹੈੱਡ ਆਫਿਸ ਹੈ ਜਿਹੜਾ ਜਲੰਧਰ ਪਿੰਡ ਬੱਲ ਦੇ ਵਿੱਚ ਹੈ, ਔਰ ਇਹਦਾ ਜਿਹੜਾ ਕੰਸਰਨ ਜਿਹੜਾ ਬ੍ਰਾਂਚ ਆਫਿਸ ਹੈ, ਇਹ ਸੀਰ ਗੋਵਰਧਨਪੁਰ ਵਾਰਾਣਸੀ ਦੇ ਵਿੱਚ ਹੈ। ਚੰਨੀ ਸਾਹਿਬ ਨੇ ਗੱਲ ਕਹੀ ਕਿ ਭਾਰਤੀ ਜਨਤਾ ਪਾਰਟੀ ਹੈ ਜਿਹੜੀ ਪਿਛਲੇ ਲੰਬੇ ਸਮੇਂ ਤੋਂ ਜਿਹੜੀ ਟ੍ਰੇਨ ਡੇਰਾ ਸੱਚਖੰਡ ਬੱਲਾ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਮੁਖੀ, ਬਹੁਤ ਹੀ ਸਤਿਕਾਰਯੋਗ ਸੰਤ ਨਿਰੰਜਨ ਦਾਸ ਜੀ ਮਹਾਰਾਜ, ਉਹਨਾਂ ਦੀ ਜਿਹੜੀ ਰਹਿਨੁਮਾਈ ਦੇ ਵਿੱਚ ਜਾਂਦੀ ਹੈ, ਭਾਰਤੀ ਜਨਤਾ ਪਾਰਟੀ ਹੈ ਜਿਹੜੀ ਉਹ ਟ੍ਰੇਨ ਹੈ ਜਿਹੜੀ ਉਹਨਾਂ ਨੂੰ ਅਲਾਟ ਨਹੀਂ ਕਰ ਰਹੀ। ਇਹ ਗੱਲ ਠੀਕ ਹੈ ਕਿ ਇਸ ਸਾਲ ਕੁੰਭ ਦਾ ਮੇਲਾ ਸੀਗਾ, ਬੜੀ ਭਾਰੀ ਗਿਣਤੀ ਦੇ ਵਿੱਚ ਲੋਕ ਹੈ ਜਿਹੜੇ ਉਹ ਕੁੰਭ ਦੇ ਵਿੱਚ ਜਿਹੜੇ ਆ ਇਸ਼ਨਾਨ ਕਰਨ ਦੇ ਲਈ ਜਾ ਰਹੇ ਆ। ਟ੍ਰੇਨਾਂ ਦਾ ਬੜਾ ਰਸ਼ ਹੈ, ਸਟੇਸ਼ਨਾਂ ਦੇ ਉੱਤੇ ਲੰਮੀਆਂ ਲੰਮੀਆਂ ਲਾਈਨਾਂ ਲੱਗੀਆਂ। ਪਰ ਇਹ ਗੱਲ ਬਿਲਕੁਲ ਵੀ ਸੱਚ ਨਹੀਂ ਹੈ ਕਿ ਭਾਰਤੀ ਜਨਤਾ ਪਾਰਟੀ ਜਾਂ ਸਰਕਾਰ, ਕੇਂਦਰ ਦੀ ਸਰਕਾਰ ਨੇ ਇਹੋ ਜਿਹਾ ਕੋਈ ਕੰਮ ਕੀਤਾ ਹੋਵੇ ਜਿਹਦੇ ਨਾਲ ਟ੍ਰੇਨ ਦੀ ਬੁਕਿੰਗ ਦੇ ਵਿੱਚ ਕੋਈ ਵਾਧਾ ਪਈ ਹੋਵੇ। ਆ ਮੇਰੇ ਕੋਲ ਕੁਝ ਕਾਗਜ਼ੀ ਦਸਤਾਵੇਜ਼ ਹੈ ਜਿਹੜੇ ਮੈਂ ਮੀਡੀਆ ਦੇ ਰਾਹੀਂ, ਤੁਹਾਡੇ ਰਾਹੀਂ ਸਾਰੇ ਸਮਾਜ ਨੂੰ ਔਰ ਪੂਰੇ ਸ਼ਹਿਰ ਨੂੰ ਇਹ ਦਿਖਾਣਾ ਚਾਹੁੰਦਾ ਕਿ ਟਰਸਟ ਵੱਲੋਂ ਵੀਹ ਬਾਰਾਂ ਨੂੰ ਇੱਕ ਰਿਕੁਐਸਟ ਹੈ ਜਿਹੜੀ ਸਾਡੇ ਮਿਨਿਸਟਰ ਆਫ ਸਟੇਟ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਨੂੰ ਭੇਜੀ ਜਾਂਦੀ ਹੈ ਕਿ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜਿਹੜੀ ਟ੍ਰੇਨ ਹੈ ਜਿਹੜੀ ਉਹ ਸੰਗਤਾਂ ਨੂੰ ਲੈ ਕੇ ਵਾਰਾਣਸੀ ਦੇ ਦਰਸ਼ਨਾਂ ਲਈ ਜਾਣਾ ਚਾਹੁੰਦੀ ਹੈ। ਉਹਨਾਂ ਨੂੰ ਇੱਕ ਲੈਟਰ ਹੈ ਜਿਹੜਾ ਇਹ ਡੇਰੇ ਵੱਲੋਂ ਲਿਖਿਆ ਗਿਆ ਔਰ ਉਸੇ ਹੀ ਦਿਨ ਹੀ, ਸੇਮ ਦਿਨ, ਸੇਮ ਡੇਟ ਤੇ ਬਿੱਟੂ ਜੀ ਨੇ, ਸਾਡੇ ਮੰਤਰੀ ਸਾਹਿਬ ਨੇ ਇਹ ਲੈਟਰ ਹੈ ਜਿਹੜਾ ਡਿਪਾਰਟਮੈਂਟ ਨੂੰ ਜਾਰੀ ਕੀਤਾ।
ਔਰ ਮੈਂ ਸੰਗਤ ਦੀ ਜਾਣਕਾਰੀ ਲਈ ਇਹ ਦੱਸਣਾ ਚਾਹੁੰਦਾ ਕਿ ਉਸੇ ਦਿਨ ਹੀ ਇਸ ਟ੍ਰੇਨ ਦੀ ਜਿਹੜੀ ਅਪਰੂਵਲ ਹੈ, ਇਹ ਡਿਪਾਰਟਮੈਂਟ ਨੇ ਦੇ ਦਿੱਤੀ। ਵੀਹ ਤਰੀਕ ਨੂੰ ਅਪਰੂਵਲ ਦਿੱਤੀ ਹੈ ਔਰ ਬਾਈ ਜਨਵਰੀ ਨੂੰ, ਬਾਈ ਇੱਕ ਦੋ ਹਜ਼ਾਰ ਪੱਚੀ ਨੂੰ ਇਹਦਾ ਸ਼ਡਿਊਲ ਵੀ ਜਿਹੜਾ ਜਾਰੀ ਕਰ ਦਿੱਤਾ ਗਿਆ, ਇਹਦਾ ਸ਼ਡਿਊਲ ਵੀ ਜਾਰੀ ਕਰ ਦਿੱਤਾ ਗਿਆ। ਔਰ ਕਿਉਂਕਿ ਮੇਰਾ ਵੀ ਨਿੱਜੀ ਤੌਰ ਦੇ ਉੱਤੇ ਡੇਰੇ ਦੇ ਵਿੱਚ ਆਸਥਾ, ਮੈਂ ਵੀ ਅੱਜ ਤੋਂ ਮਹੀਨਾ ਡੇਢ ਮਹੀਨਾ ਪਹਿਲਾਂ ਡੇਰੇ ਗਿਆ ਸੀ ਔਰ ਟਰਸਟ ਦੇ ਜਿਹੜੇ ਸਾਡੇ ਮੈਂਬਰ ਹੈ, ਉਹਨਾਂ ਨਾਲ ਮੇਰੀ ਗੱਲਬਾਤ ਹੋਈ ਕਿ ਅਗਰ ਟ੍ਰੇਨ ਬੁਕਿੰਗ ਦੇ ਵਿੱਚ ਕੋਈ ਸਮੱਸਿਆ ਆਵੇ ਤਾਂ ਸਾਡੇ ਧਿਆਨ ਦੇ ਵਿੱਚ ਜ਼ਰੂਰ ਲਿਆਂਦਾ ਜਾਵੇ। ਔਰ ਲਗਾਤਾਰ ਮੈਂ ਜਿਹੜੇ ਪ੍ਰਬੰਧਕ ਹੈ, ਉਹਨਾਂ ਨਾਲ ਮੇਰਾ ਟੈਲੀਫੋਨ ਦੇ ਉੱਤੇ ਰਾਬਤਾ ਰਿਹਾ ਔਰ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਕਿ ਅਗਰ ਸਾਨੂੰ ਕੋਈ ਦਿੱਕਤ ਆਏਗੀ ਤਾਂ ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ। ਔਰ ਡੇਰੇ ਨੇ ਇਹ ਅਪਰੂਵਲਾਂ ਹੋਣ ਤੋਂ ਬਾਅਦ ਡੇਰਾ ਟਰਸਟ ਵੱਲੋਂ ਜਿਹੜੀ ਅਮਾਉਂਟ ਹੈ ਸੱਠ ਲੱਖ ਰੁਪਈਆ ਟ੍ਰੇਨ ਬੁਕਿੰਗ ਦੀ, ਉਹਦਾ ਜਿਹੜਾ ਬਾਰਾਂ ਲੱਖ ਰੁਪਈਆ ਜਿਹੜਾ ਐਡਵਾਂਸ ਹੈ, ਉਹ ਤਿੰਨ ਜਨਵਰੀ ਨੂੰ ਜਿਹੜਾ ਤਿੰਨ ਜਨਵਰੀ ਦੋ ਹਜ਼ਾਰ ਪੱਚੀ ਨੂੰ ਉਹ ਜਮ੍ਹਾਂ ਕਰਵਾ ਦਿੱਤਾ ਗਿਆ। ਨਾਰਦਰਨ ਰੇਲਵੇ ਨੇ ਸਰਕੂਲਰ ਜਾਰੀ ਕਰ ਦਿੱਤਾ। ਸਪੈਸ਼ਲ ਟ੍ਰੇਨ ਜਿਹਦਾ ਨੰਬਰ ਜ਼ੀਰੋ ਜ਼ੀਰੋ ਚਾਰ ਛੇ ਛੇ, ਜ਼ੀਰੋ ਜ਼ੀਰੋ ਚਾਰ ਛੇ ਛੇ ਸਪੈਸ਼ਲ ਟ੍ਰੇਨ ਹੈ ਜਿਹੜੀ ਜਲੰਧਰ ਤੋਂ ਨੌਂ ਤਰੀਕ, ਨੌਂ ਫਰਵਰੀ ਨੂੰ ਸ਼ਾਮ ਤਿੰਨ ਵਜੇ ਜਲੰਧਰ ਦੇ ਸਿਟੀ ਰੇਲਵੇ ਸਟੇਸ਼ਨ ਤੋਂ ਚੱਲੇਗੀ ਔਰ ਵਾਰਾਣਸੀ ਹੈ ਜਿਹੜੀ ਉਹ ਪਹੁੰਚੇਗੀ ਔਰ ਵਾਰਾਣਸੀ ਤੋਂ ਤੇਰਾਂ ਫਰਵਰੀ ਵਾਲੇ ਦਿਨ ਇਹ ਵਾਪਸੀ ਲਈ ਉੱਥੋਂ ਚੱਲੇਗੀ, ਤਾਂ ਜਿਹੜੀ ਅਗਲੇ ਦਿਨ ਹੈ ਸੰਗਤਾਂ ਦੇ ਸਮੇਤ ਜਿਹੜੀ ਹੈ ਉਹ ਜਲੰਧਰ ਦੇ ਵਿੱਚ ਜਿਹੜੀ ਪਹੁੰਚੇਗੀ। ਸੋ ਮੈਂ ਇਹ ਤੁਹਾਡੇ ਮਾਧਿਅਮ ਤੋਂ ਇੱਕ ਸਵਾਲ ਵੀ ਚੰਨੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਅੱਜ ਤਾਂ ਤੁਸੀਂ ਮੈਂਬਰ ਪਾਰਲੀਮੈਂਟ ਹੋ, ਅੱਜ ਤੋਂ ਕਰੀਬ ਤਿੰਨ ਸਾਲ ਪਹਿਲਾਂ, ਸਾਢੇ ਤਿੰਨ ਸਾਲ ਪਹਿਲਾਂ ਤੁਸੀਂ ਮੁੱਖ ਮੰਤਰੀ ਪੰਜਾਬ ਸੀਗੇ, ਤਾਂ ਮੈਂ ਉਹਨਾਂ ਦੇ ਧਿਆਨ 'ਚ ਇਹ ਗੱਲ ਲਿਆਂਦੀ ਕਿ ਬੜਾ ਵੱਡਾ ਮੌਕਾ ਮਿਲਿਆ, ਇੱਕ ਦਲਿਤ ਸਮਾਜ ਦਾ ਮੁੱਖ ਮੰਤਰੀ ਬਣਿਆ। ਚੰਨੀ ਸਾਹਿਬ, ਆਪਾਂ ਇੱਕ ਕੰਮ ਕਰੀਏ ਕਿ ਦੋ ਹਜ਼ਾਰ ਬਾਈ ਸਤਿਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਜਨਮ ਦਿਹਾੜਾ ਆ ਰਿਹਾ, ਇੱਕ ਟ੍ਰੇਨ ਆ ਜਿਹੜੀ ਤੁਸੀਂ ਆਪਣੇ ਵੱਲੋਂ ਫ੍ਰੀ ਆਫ ਕੋਸਟ, ਸਰਕਾਰ, ਪੰਜਾਬ ਸਰਕਾਰ ਉਹਦਾ ਖਰਚਾ ਵਹਿਨ ਕਰੇ, ਤਾਂ ਤੁਸੀਂ ਇੱਕ ਟ੍ਰੇਨ ਆ ਜਿਹੜੀ ਡੇਰਾ ਬੱਲਾ ਨੂੰ ਸੰਗਤਾਂ ਦੇ ਲਈ ਦੇ ਦਿਓ, ਤਾਂ ਕਿ ਜਿਹੜਾ ਇੱਕ ਚੰਗਾ ਸੁਨੇਹਾ ਜਾਏਗਾ। ਉਹ ਤਾਂ ਚੰਨੀ ਸਾਹਿਬ ਮੁੱਖ ਮੰਤਰੀ ਰਹਿੰਦੇ, ਸ਼ਾਇਦ ਉਹਨਾਂ ਦਾ ਖਿਆਲ ਇਸ ਪਾਸੇ ਨਹੀਂ ਸੀ। ਔਰ ਜਿਹੜੇ ਪੈਸੇ ਵੀ ਉਹਨਾਂ ਨੇ ਡੇਰਾ ਬੱਲਾ ਟਰਸਟ ਨੂੰ ਦਿੱਤੇ, ਮੈਂ ਸਮਝਦਾ ਕਿ ਮੁੱਖ ਮੰਤਰੀ ਰਹਿੰਦੇ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਉਹ ਇਹੋ ਜਿਹਾ ਉਹਦੇ ਤੇ ਆਰਡਰ ਪਾਸ ਕਰਕੇ ਜਾਂਦੇ ਜਾਂ ਕੋਈ ਟਰਸਟ ਬਣਾ ਕੇ ਜਾਂਦੇ ਜਾਂ ਕੋਈ ਪ੍ਰੋਪਰ ਪਲੈਨਿੰਗ ਜਿਹੜੀ ਕਰਕੇ ਜਾਂਦੇ, ਤਾਂ ਕਿ ਉਹ ਪੈਸੇ ਜਿਹੜੇ ਉੱਥੇ ਟਰਸਟ ਦੇ ਜਿਸ ਵੀ ਮੰਤਵ ਲਈ ਰਾਖਵੇਂ ਰੱਖੇ ਸੀ, ਉਸ ਮੰਤਵ ਲਈ ਉਹ ਪੂਰੇ ਹੋ ਜਾਂਦੇ। ਅੱਜ ਉਹਨਾਂ ਦੇ ਜਾਣ ਤੋਂ ਬਾਅਦ ਵੀ ਜਿਹੜਾ ਉਸ ਅਮਾਉਂਟ ਦੇ ਨਾਲ ਜਿਹੜਾ ਪਹਿਲਾਂ ਦਾ ਵਾਪਸ ਮੰਗਾ ਲਏ ਮੌਜੂਦਾ ਸਰਕਾਰ ਨੇ, ਤਾਂ ਕਿਸੇ ਤਰ੍ਹਾਂ ਦਾ ਕੋਈ ਕੰਮ ਜਿਹੜਾ ਉਹਨਾਂ ਪੈਸਿਆਂ ਤੋਂ ਡੇਰੇ ਦਾ ਨਹੀਂ ਹੋ ਸਕਿਆ। ਸੋ ਅਗਰ ਚੰਨੀ ਸਾਹਿਬ ਪੈਚ ਵਰਕ ਵਾਲੀ ਰਾਜਨੀਤੀ ਤੋਂ ਬਾਹਰ ਨਿਕਲੇ ਹੁੰਦੇ, ਤਾਂ ਮੇਰਾ ਖਿਆਲ ਹੈ ਕਿ ਮੁੱਖ ਮੰਤਰੀ ਰਹਿੰਦੇ ਆ, ਭਾਵੇਂ ਤਿੰਨ ਮਹੀਨੇ ਦਾ ਉਹਨਾਂ ਨੂੰ ਸਮਾਂ ਮਿਲਿਆ ਸੀ, ਕਰੀਬ ਸੌ ਦਿਨ ਦਾ, ਤਾਂ ਉਹ ਪੰਜਾਬ ਦੇ ਲਈ ਬਹੁਤ ਕੁਝ ਕੀਤਾ ਜਾ ਸਕਦਾ ਸੀ। ਅਗਰ ਉਹਨਾਂ ਦੇ ਵਿੱਚ ਕੋਈ ਐਡਮਿਨਿਸਟ੍ਰੇਟਿਵ ਉਹ ਤਾਕਤ ਹੁੰਦੀ, ਤਾਂ ਜਿਹੜੇ ਲੋਕ ਉਸ ਵੇਲੇ ਉਹਨਾਂ ਦੇ ਨਾਲ ਬੈਠ ਕੇ ਉਹਨਾਂ ਨੂੰ ਕਹਿੰਦੇ ਸੀ ਛੋਟਾ ਭਾਈ, ਛੋਟਾ ਭਾਈ, ਤਾਂ ਚੰਨੀ ਸਾਹਿਬ ਬੀਇੰਗ ਮੁੱਖ ਮੰਤਰੀ ਜਿਹੜੀ ਹੈ ਆਪਣੀ ਐਡਮਿਨਿਸਟ੍ਰੇਟਿਵ ਪਾਵਰ ਹੈ ਜਿਹੜੀ ਉਸ ਸਮੇਂ ਨਹੀਂ ਦਿਖਾ ਸਕੇ। ਔਰ ਅੱਜ ਜਿਹੜੀਆਂ ਇਹ ਗੱਲਾਂ ਕਰਨੀਆਂ, ਬੇਤੁਕੀਆਂ ਗੱਲਾਂ ਕਰਨੀਆਂ, ਔਰ ਮੈਂ ਤੁਹਾਡੀ ਜਾਣਕਾਰੀ ਲਈ ਇਹ ਦੱਸਣਾ ਚਾਹੁੰਦਾ ਕਿ ਜਿਸ ਸਾਲ ਮੈਂ ਚੰਨੀ ਸਾਹਿਬ ਨੂੰ ਰਿਕੁਐਸਟ ਕੀਤੀ ਸੀ ਦੋ ਹਜ਼ਾਰ ਬਾਈ ਚ ਕਿ ਤੁਸੀਂ ਇੱਕ ਟ੍ਰੇਨ ਪੰਜਾਬ ਸਰਕਾਰ ਵੱਲੋਂ ਸੰਗਤਾਂ ਦੇ ਲਈ ਡੇਰੇ ਨੂੰ ਦੇ ਦਿਓ, ਤਾਂ ਉਸੇ ਸਾਲ ਦੋ ਹਜ਼ਾਰ ਬਾਈ ਚ ਭਾਰਤੀ ਜਨਤਾ ਪਾਰਟੀ ਦੇ ਉਸ ਵੇਲੇ ਸਾਡੇ ਜਿਹੜੇ ਇੰਚਾਰਜ ਸੀਗੇ ਸ਼ੇਖਾਵਤ ਸਾਹਿਬ, ਮੰਤਰੀ ਸੀਗੇ, ਉਹਨਾਂ ਨੇ ਜਿਹੜੀ ਇੱਕ ਫ੍ਰੀ ਟ੍ਰੇਨ ਹੈ ਭਾਰਤੀ ਜਨਤਾ ਪਾਰਟੀ ਉਹਦੇ ਪੈਸੇ ਪੇ ਕੀਤੇ, ਸੱਠ ਲੱਖ ਰੁਪਈਆ ਡਿਪਾਰਟਮੈਂਟ ਨੂੰ ਪੇ ਕੀਤਾ, ਤਾਂ ਇੱਕ ਟ੍ਰੇਨ ਹੈ ਜਿਹੜੀ ਫ੍ਰੀ ਉਹਨਾਂ ਸਾਲਾਂ ਦੇ ਵਿੱਚ ਗਈ। ਸੋ ਚੰਨੀ ਸਾਹਿਬ ਨੂੰ ਮੈਂ ਸਲਾਹ ਦੇਣਾ ਚਾਹੁੰਦਾ ਕਿ ਪੂਰੀ ਤਿਆਰੀ ਦੇ ਨਾਲ ਉਹਨਾਂ ਨੂੰ ਗੱਲ ਕਰਨੀ ਚਾਹੀਦੀ ਹੈ on the floor of the house, parliament, ਜਿੱਥੇ ਦੇਸ਼ ਦਾ ਕਾਨੂੰਨ ਬਣਦਾ, ਸੱਚ ਦੀ ਆਵਾਜ਼ ਉੱਥੇ ਚੁੱਕੀ ਜਾਂਦੀ ਹੈ, ਉੱਥੇ ਇਦਾਂ ਦਾ ਝੂਠਾ ਪ੍ਰਚਾਰ ਕਰਨਾ ਮੈਂ ਸਮਝਦਾ ਕਿ ਉਹਨਾਂ ਦੀ ਪਰਸਨੈਲਿਟੀ ਨੂੰ ਸ਼ੋਭਾ ਨਹੀਂ ਦਿੰਦਾ। ਔਰ ਖਾਸ ਕਰਕੇ ਬੀਇੰਗ ਇੱਕ ਆਪਣੇ ਆਪ ਨੂੰ ਦਲਿਤ ਲੀਡਰ ਪ੍ਰੈਜ਼ੈਂਟ ਕਰਦੇ ਆ, ਲੀਡਰ ਹੋਣ ਦੇ ਨਾਤੇ ਵੀ ਉਹਨਾਂ ਦੀ ਪਰਸਨੈਲਿਟੀ ਨੂੰ ਇਹ ਚੀਜ਼ਾਂ ਜਿਹੜੀਆਂ ਚੰਗੀਆਂ ਨਹੀਂ ਲੱਗਦੀਆਂ।
ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਸ਼ਡਿਊਲ ਵੀ ਜਿਹੜਾ ਟ੍ਰੇਨ ਦਾ ਉਹ ਜਾਰੀ ਕਰ ਦਿੱਤਾ ਗਿਆ, ਤਾਂ ਜਾਰੀ ਹੋ ਗਿਆ, ਉਹਨਾਂ ਨੂੰ ਪਤਾ ਸੀ ਇਸ ਚੀਜ਼ ਦਾ ਜਾਂ ਉਹਨਾਂ ਨੇ ਉੱਥੇ ਕਿਸ ਮਨਸ਼ਾ ਦੇ ਨਾਲ ਉਹਨਾਂ ਨੇ ਗੱਲ ਕੀਤੀ?
ਦੇਖੋ, ਜਦੋਂ ਤੁਸੀਂ ਅੱਧੀ ਅਧੂਰੀ ਜਾਣਕਾਰੀ ਦੇ ਨਾਲ ਹਾਊਸ ਦੇ ਵਿੱਚ ਬੋਲਣ ਜਾਓਗੇ, ਤਾਂ ਤੁਸੀਂ ਵਿਧਾਨ ਸਭਾ ਦੇ ਵਿੱਚ ਵੀ ਸੁਣਿਆ ਹੋਣਾ ਕਿ ਸੁਖਬੀਰ ਬਾਦਲ ਨੇ ਇੱਕ ਸਵਾਲ ਕੀਤਾ ਸੀ ਕਿ ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸੱਤ ਦੇ ਵਿੱਚ ਜਦੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀਗੇ, ਉਸ ਵੇਲੇ ਚੰਨੀ ਸਾਹਿਬ ਜਿਹੜੇ ਲੀਡਰ ਆਫ ਆਪੋਜੀਸ਼ਨ ਸੀਗੇ, ਵੱਡੀ ਜ਼ਿੰਮੇਵਾਰੀ ਸੀ, ਤਾਂ ਉਹਨਾਂ ਨੂੰ ਸਵਾਲ ਪੁੱਛਿਆ ਗਿਆ ਕਿ ਤੁਸੀਂ ਦੱਸੋ ਕਿ ਕੈਪਟਨ ਅਮਰਿੰਦਰ ਸਿੰਘ ਨੇ ਕੀ ਕੀਤਾ ਪੰਜਾਂ ਸਾਲਾਂ ਦੇ ਵਿੱਚ? ਤਾਂ ਉਹਨਾਂ ਨੇ ਗੱਲ ਉੱਠ ਕੇ ਕਹੀ ਕਿ ਸਾਰੀ ਸਰਕਾਰ ਨੇ, ਸਾਡੀ ਸਰਕਾਰ ਨੇ ਜਿਹੜੇ ਪੰਜਾਬ ਦੇ ਵਿੱਚ ਪੈਚ ਵਰਕ ਲਗਾਏ। ਤਾਂ ਉਸ ਵੇਲੇ ਸਾਰਾ ਸਦਨ ਆ ਜਿਹੜਾ ਠਹਾਕੇ ਮਾਰ ਕੇ ਹੱਸਣ ਲੱਗ ਪਿਆ।
ਸਾਰਾ ਪੰਜਾਬ ਹੀ।
ਸੋ ਮੇਰਾ ਖਿਆਲ ਹੈ ਕਿ ਅੱਧੀ ਅਧੂਰੀ ਜਾਣਕਾਰੀ ਦੇ ਨਾਲ ਅਗਰ ਤੁਸੀਂ ਗੱਲ ਕਰੋਗੇ, ਤਾਂ ਉਹਦਾ ਮੈਸੇਜ ਹੈ ਜਿਹੜਾ ਦੁਨੀਆ ਦੇ ਵਿੱਚ ਗਲਤ ਜਾਂਦਾ।
ਕਿਸੇ ਨੇ ਕੋਈ ਇਹਦੇ ਤੇ ਸਵਾਲ ਕਰਨਾ ਤਾਂ welcome ਹੈ ਜੀ ਸਾਰੇ।
ਮੈਂ ਨਿਵੇਦਨ ਕਰਾਂਗਾ ਕਿ ਸ਼ੀਤਲ ਅੰਗੁਰਾਲ ਜੀ ਵੀ ਸਾਡੇ ਵਿੱਚ ਆਏ ਆ।